ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਜੀ ਸਾਰੀਆਂ ਮੇਰੀਆਂ ਭੈਣਾਂ ਨੂੰ ਕਰਵਾ ਚੌਥ ਦੀਆਂ ਲੱਖ ਲੱਖ ਵਧਾਈਆਂ ਜੀ। ਤੇ ਇੱਥੇ ਮੈਂ ਨਾ ਮਤਲਬ ਕਿ ਆਪਣਾ, ਸੌਰੀ ਫਰੈਂਡਸ, ਸਵੇਰ ਤੋਂ ਜਿਹੜਾ ਹੈਗਾ ਵਲੌਗ ਸਟਾਰਟ ਨਹੀਂ ਕੀਤਾ ਤੇ ਮੈਂ ਦੁਪਹਿਰ ਦਾ ਟਾਈਮ ਹੈਗਾ, ਟਾਈਮ ਜਿਹੜਾ ਹੈਗਾ ਮਤਲਬ ਕਿ 12:30 ਵਜੇ ਦਾ ਹੈਗਾ, ਹੈ ਨਾ। ਤੇ ਸਵਾਈ ਤੋਂ ਬਾਅਦ ਮਤਲਬ ਨਾ ਵੀ ਕਰੂਏ ਭਰਦੇ ਹੁੰਦੇ ਆ, ਜਾਂ 12:15 ਵਜੇ ਜਾਂ 1:15 ਵਜੇ ਨਾ, ਇਸ ਤਰ੍ਹਾਂ ਆਪਾਂ ਕਰੂਏ ਭਰ ਲੈਂਦੇ। ਮੈਂ ਇੱਥੇ ਨਾ ਕਰੂਏ ਭਰਨ ਦੀ ਤਿਆਰੀ ਕਰ ਰਹੀ ਹਾਂ, ਠੀਕ ਆ ਜੀ। ਤੇ ਬਾਕੀ ਜਿਹੜਾ ਸਮਾਨ ਵਗੈਰਾ ਸੀ ਉਹ ਦੇਖ ਰਹੀ ਸੀ, ਜਿਹੜਾ ਮੈਂ ਲੈ ਕੇ ਆਈ ਸੀਗੀ ਨਾ, ਉਹ ਦੇਖ ਕੇ। ਤੇ ਕਰੂਏ ਦੇ ਵਿੱਚ ਨਾ ਹਨਾ ਮਤਲਬ ਕਿ ਮੈਂ ਤੁਹਾਨੂੰ ਦਿਖਾਉਣੀ ਆ ਨੇੜੇ ਤੋਂ। ਤੇ ਇਹਦੇ ਵਿੱਚ ਮੈਂ ਨਾ ਮਤਲਬ ਕਿ ਦੋ ਦੋ ਬੇਰ ਰੱਖਤੇ ਸੀਗੇ ਤੇ ਦੋ ਦੋ ਫਲੀਆਂ ਰੱਖ ਦਿੱਤੀਆਂ ਸੀ। ਤੇ ਸ਼ੁਰੂ ਤੋਂ ਹੀ ਇਸ ਤਰ੍ਹਾਂ ਰੱਖਦੇ ਆ ਰਹੇ ਹਾਂ ਜੀ, ਹੈ ਨਾ। ਤੇ ਜਿਵੇਂ ਦੱਸਿਆ ਗਿਆ ਉਵੇਂ ਆਪਾਂ ਰੱਖ ਲਿਆ ਸੀ। ਜਿਵੇਂ ਪਹਿਲੇ ਵਰਤ ਵੇਲੇ ਆਪਾਂ ਨੂੰ ਨਹੀਂ ਪਤਾ ਹੁੰਦਾ ਕੁਛ ਵੀ, ਸਾਰਾ ਕੁਛ ਆਪਣੇ ਹੈ ਨਾ ਮੰਮੀਆਂ ਜਾਂ ਆਪਣੀਆਂ ਸੱਸਾਂ ਦੱਸਦੀਆਂ ਨੇ, ਹੈ ਨਾ, ਉਸ ਤਰ੍ਹਾਂ ਆਪਾਂ ਕਰ ਲੈਂਦੇ ਹੁੰਦੇ ਹਾਂ। ਤੇ ਬਸ ਦੋ ਕਰੂਏ ਹੁੰਦੇ ਨੇ ਜੀ, ਇੱਕ ਕਰੂਆ ਆਪਾਂ ਆਪਣੀ ਸੱਸ ਨੂੰ ਦੇ ਦਿੰਦੇ ਹੁੰਦੇ ਹਾਂ, ਠੀਕ ਆ ਜੀ। ਤੇ ਇੱਕ ਕਰੂਆ ਕਹਾਣੀ ਸੁਣਨ ਵੇਲੇ ਲੈ ਕੇ ਚਲੇ ਜਾਵਾਂਗੇ, ਹੈ ਨਾ। ਤੇ ਲਓ ਜੀ, ਇੱਕ ਕੇਲਾ, ਇੱਕ ਸੇਬ ਰੱਖ ਦਿੱਤਾ ਗਾ, ਠੀਕ ਆ ਜੀ। ਮਿੱਠਾ ਵੀ ਰੱਖ ਸਕਦੇ ਹੋ ਤੁਸੀਂ ਇਹਦੇ ਵਿੱਚ, ਖੰਡ ਵਗੈਰਾ, ਹੈ ਨਾ। ਤੇ ਖੰਡ ਵੀ ਮੈਂ ਪਾ ਦਿੱਤੀ ਸੀ, ਠੀਕ ਆ। ਤੇ ਸੋ ਫਰੈਂਡਸ, ਦੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਇਸ ਤੋਂ ਪਹਿਲਾਂ ਮੈਂ ਕੁਛ ਕੁ ਬਰਤਨ ਸੀਗੇ ਉਹ ਸਾਫ਼ ਕੀਤੇ ਆ ਜੀ, ਠੀਕ ਆ ਜੀ। ਤੇ ਬਸ ਮੈਂ ਸੋਚਿਆ ਚਲੋ ਪਹਿਲਾਂ ਆਪਣੀ ਤਿਆਰੀ ਕਰਕੇ ਰੱਖਦਾ, ਮੱਥਾ ਟੇਕ ਲਾਂ। ਤੇ ਹੁਣ ਮੈਂ ਥਾਲ ਤਿਆਰ ਕਰ ਰਹੀ ਹਾਂ। ਤਰਨ ਮੇਰੇ ਕੋਲ ਸਵਾਲ ਕਰੀ ਜਾਂਦਾ ਸੀਗਾ, ਕਹਿੰਦਾ ਤੁਸੀਂ ਕੀ ਕਰ ਰਹੇ ਹੋ ਹੁਣ, ਮਤਲਬ ਕਿ ਇਹ ਥਾਲ ਵਿੱਚ ਕੀ ਕਰੋਗੇ? ਮੈਂ ਮਤਲਬ ਕਰ ਰਿਹਾ ਸੀ ਗੱਲਾਂ ਬਾਤਾਂ ਮੇਰੇ ਨਾਲ। ਤੇ ਇਹ ਥਾਲ ਜਿਹੜਾ ਤਿਆਰ ਕਰ ਰਹੀ ਹਾਂ ਫਰੈਂਡਸ, ਇਹ ਮੈਂ ਕਰ ਰਹੀ ਹੈਗੀ ਮਤਲਬ ਕਿ ਕਹਾਣੀ ਸੁਣਨ ਲਈ ਜਾਣਾਗੇ ਆਪਾਂ, ਹੈ ਨਾ। ਤੇ ਇਹ ਵੀ ਮਤਲਬ ਮੈਂ ਮੇਰੇ ਪੇਕਿਆਂ ਦੇ ਵਿੱਚ ਇਸ ਤਰ੍ਹਾਂ ਨਹੀਂ ਹੁੰਦਾ ਸੀਗਾ। ਮੇਰੇ ਪੇਕਿਆਂ 'ਤੇ ਮੈਂ ਦੇਖਿਆ ਗਾ, ਕਿਉਂਕਿ ਜਦੋਂ ਮੰਮੀ ਵਰਤ ਰੱਖਦੀ, ਮੈਨੂੰ ਥੋੜ੍ਹਾ ਥੋੜ੍ਹਾ ਯਾਦ ਆ, ਜ਼ਿਆਦਾ ਤਾਂ ਨਹੀਂ ਯਾਦ ਹੈਗਾ। ਜਾਂ ਭਾਬੀਆਂ ਰੱਖਦੀਆਂ ਸੀ ਵਰਤ, ਉਹਦਾ ਮੈਨੂੰ ਯਾਦ ਆ। ਉੱਥੇ ਨਾ ਸਾਡੇ ਮਤਲਬ ਇੱਕ ਫਲ ਰੱਖ ਲੈਂਦੇ ਹੁੰਦੇ ਸੀਗੇ ਥਾਲ ਦੇ ਵਿੱਚ। ਫਲ ਹੁੰਦੇ ਸੀ, ਪੈਸੇ ਹੁੰਦੇ ਸੀ ਤੇ ਬਾਕੀ ਕਣਕ ਜਾਂ ਫਿਰ ਆਟਾ ਹੁੰਦਾ ਸੀ। ਤੇ ਜਦੋਂ ਦੀ ਮੇਰੀ ਮੈਰਿਜ ਹੋਈ ਹੈ ਜੀ, ਉਸ ਤੋਂ ਬਾਅਦ ਜਿਹੜਾ ਹੈਗਾ ਇੱਥੇ ਮੈਂ ਦੇਖਿਆ ਗਾ ਨਾ ਵੀ ਖੰਡ ਵੀ ਲੈ ਕੇ ਜਾਂਦੇ ਆ, ਘਿਓ ਵੀ ਲੈ ਕੇ ਜਾਂਦੇ ਆ। ਤੇ ਇੱਥੇ ਮੈਂ ਖੰਡ ਪਾ ਰਹੀ ਹਾਂ ਤੇ ਇੱਧਰ ਕੇਲਾ ਤੇ ਇੱਕ ਸੇਬ ਰੱਖ ਲਿਆ ਮੈਨੇ, ਹੈ ਨਾ। ਜੋੜਾ ਫਲਾਂ ਦਾ ਹੁੰਦਾ ਗਾ ਜੀ। ਤੇ ਆਪਾਂ ਖੰਡ ਰੱਖ ਲਈ ਤੇ ਇੱਕ ਜਿਹੜਾ ਹੈਗਾ ਆਪਾਂ ਹੁਣ ਪਾਵਾਂਗੇ ਜੀ ਘਿਓ। ਤੇ ਘਿਓ ਪਾ ਕੇ ਤੇ ਫਿਰ ਉਸ ਤੋਂ ਬਾਅਦ ਪਾ ਲਾਂਗੇ ਜੀ ਆਪਾਂ ਆਟਾ। ਮੈਂ ਆਟਾ ਹੀ ਲੈ ਕੇ ਜਾਂਦੀ ਹੁੰਦੀ ਹਾਂ ਤੇ ਕਣਕ ਨਹੀਂ ਲੈ ਕੇ ਜਾਂਦੀ ਹੈਗੀ। ਤੇ ਬਾਕੀ ਆਪਣੀ ਮਰਜ਼ੀ ਹੁੰਦੀ ਹੈ ਜੀ, ਕਣਕ ਲੈ ਜਾਓ, ਆਟਾ ਲੈ ਜਾਓ, ਹੈ ਨਾ। ਬਾਕੀ ਆਪਣੀ ਸ਼ਰਧਾ ਦੇ ਅਕੋਰਡਿੰਗ ਹੁੰਦਾ ਗਾ।
ਅਤੇ ਬਾਕੀ ਬਲੌਗ ਜੀ ਆਪਾਂ ਕਾਫੀ ਟਾਈਮ ਬਾਅਦ ਸਟਾਰਟ ਕੀਤੇ ਨੇ ਜੀ ਪਾਉਣੇ, ਹੈ ਨਾ, ਕਿਉਂਕਿ ਮੈਨੂੰ ਮਾਈਗ੍ਰੇਨ ਦਾ ਦਰਦ ਨਾ ਬਹੁਤ ਜ਼ਿਆਦਾ ਹੱਦ ਤੱਕ ਵੱਧ ਗਿਆ ਸੀ। ਹੁਣ ਮੈਂ ਪੂਰਾ ਇੱਕ ਮਹੀਨੇ ਤੋਂ ਦਵਾਈ ਖਾ ਰਹੀ ਹਾਂ ਫਰੈਂਡਸ, ਉਹਦੇ ਨਾਲ ਮੈਨੂੰ ਫਰਕ ਪੈ ਗਿਆ। ਆਪਾਂ ਜਿਹੜੀ ਹੈਗੀ ਆ ਦਿਮਾਗ ਵਾਲੇ ਡਾਕਟਰ ਨੂੰ ਦਿਖਾਇਆ ਗਾ, ਉਹਨਾਂ ਨੇ ਦਵਾਈ ਮੈਨੂੰ ਦਿੱਤੀ ਆ, ਉਹਦੇ ਨਾਲ ਮੇਰੇ ਮਹੀਨੇ ਤੋਂ ਜਿਹੜਾ ਹੈਗਾ ਦਰਦ ਨਹੀਂ ਹੋਇਆ। ਦਵਾਈ ਸ਼ਾਮ ਸਵੇਰੇ ਦੀ ਆ ਜਿਹੜੀ ਕਿ ਮੈਨੂੰ ਲਗਾਈ ਗਈ ਆ। 4 ਮਹੀਨੇ ਦਾ ਉਹਨਾਂ ਨੇ ਮੈਨੂੰ ਕੋਰਸ ਦੱਸਿਆ ਗਾ। 4 ਮਹੀਨੇ ਦੇ ਕੋਰਸ ਤੋਂ ਬਾਅਦ ਜਿਹੜਾ ਹੈਗਾ ਮੈਂ ਮਤਲਬ ਉਹਨਾਂ ਨੇ ਕਿਹਾ ਵੀ ਠੀਕ ਹੋ ਜਾਓਗੇ ਤੁਸੀਂ, ਦਰਦ ਨਹੀਂ ਹੋਊਗਾ। ਅਤੇ ਇਸ ਦਰਦ ਨੇ ਤਾਂ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਕਰ ਰੱਖਿਆ ਸੀਗਾ ਮੈਨੂੰ ਫਰੈਂਡਸ, ਬਹੁਤ ਜ਼ਿਆਦਾ ਪ੍ਰੋਬਲਮ ਸੀ, ਘਰਦਿਆਂ ਨੂੰ ਵੀ ਪ੍ਰੋਬਲਮ ਸੀਗੀ। ਦੇਖੋ ਹੈ ਨਾ, ਨਾਲ ਫਿਰ ਉਹ ਵੀ ਪਰੇਸ਼ਾਨ ਹੁੰਦੇ ਨੇ, ਬਾਕੀ ਕੰਮ ਕਾਰ ਰਹਿ ਜਾਂਦੇ ਨੇ, ਹੈ ਨਾ ਜੀ। ਕਾਫੀ ਕੁਛ ਹੈ ਨਾ ਇਸ ਤਰ੍ਹਾਂ ਇਕੱਠਾ ਹੋਇਆ ਪਿਆ ਸੀ, ਉਹਦੇ ਕਰਕੇ ਹੈਗਾ ਜਿਹੜਾ ਸੀ ਮੈਂ ਮੋਬਾਇਲ ਜਿਹੜਾ ਹੈਗਾ ਦੇਖਣਾ ਬੰਦ ਕਰ ਦਿੱਤਾ ਸੀ। ਥੋੜ੍ਹਾ ਬਹੁਤ ਦੇਖਦੀ ਸੀ, ਮਤਲਬ ਕਿ ਵੀਡੀਓ ਨਹੀਂ ਬਣਾਉਂਦੀ ਸੀਗੀ, ਅਤੇ ਤਾਂ ਕਰਕੇ ਫਰੈਂਡਸ ਆਪਣੇ ਬਲੌਗ ਨਹੀਂ ਆਏ। ਲਓ ਜੀ, ਮੈਂ ਇੱਧਰ ਰੱਖ ਦਿੱਤੇ ਨੇ ਪੈਸੇ, ਜਿੰਨੇ ਕੁ ਆਪਣੀ ਸ਼ਰਧਾ ਹੁੰਦੀ ਆ ਪੈਸੇ ਰੱਖ ਦਿੱਤੇ ਆ। ਅਤੇ ਬਸ ਆਪਾਂ ਤਿਆਰੀ ਕਰ ਲਈ ਆ, ਠੀਕ ਆ। ਅਤੇ ਕਰੂਏ ਭਰ ਕੇ ਰੱਖ ਕੇ ਉਹਦੀ ਤਿਆਰੀ ਕਰ ਦਿੱਤੀ ਆ ਅਤੇ ਥਾਲ ਦੀ ਤਿਆਰੀ ਵੀ ਆਪਾਂ ਕਰ ਦਿੱਤੀ ਆ। ਬਸ ਹੁਣ ਆਪਣੀ ਤਿਆਰੀ ਬਾਕੀ। ਸੂਟ ਜਿਹੜਾ ਸੀ ਮੈਂ ਗਰੀਨ ਕਲਰ ਦਾ ਜਿਹੜਾ ਫਰੈਂਡਸ ਪਿਛਲੇ ਸਾਲ ਪਾਇਆ ਸੀ ਨਾ ਮੈਨੇ ਜਿਹੜਾ ਵਰਤਾਂ 'ਤੇ, ਉਹ ਵਾਲਾ ਹੈ ਨਾ ਮਤਲਬ ਕਿ ਪਾ ਲਿਆ ਸੀਗਾ। ਅਤੇ ਅੱਜ ਸਵੇਰੇ ਇਸ਼ਨਾਨ ਕਰਕੇ ਅਤੇ ਵਰਤ ਰੱਖ ਲਿਆ ਸੀ ਜਦੋਂ ਉਦੋਂ। ਲਓ ਜੀ, ਬਸ ਹੁਣ ਇਹਨੂੰ ਆਪਣਾ ਮਤਲਬ ਪੌਣੇ ਦੇ ਨਾਲ ਢੱਕ ਕੇ ਜਿਹੜਾ ਹੈਗਾ ਮੈਂ ਮੱਥਾ ਟੇਕ ਲੂੰਗੀ। ਅਤੇ ਇਸ ਵਾਰ ਤਾਂ ਫਰੈਂਡਸ ਮੈਂ ਤੁਹਾਨੂੰ ਕੋਈ ਸਮਾਨ ਵੀ ਨਹੀਂ ਦਿਖਾਇਆ ਜਿਹੜੀ ਵੀ ਸ਼ੋਪਿੰਗ ਵਗੈਰਾ ਕੀਤੀ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਬਲੌਗ ਜਿਹੜਾ ਆਪਾਂ ਕਾਫੀ ਟਾਈਮ ਬਾਅਦ ਲੈ ਕੇ ਆਏ ਹਾਂ ਤੁਹਾਡੇ ਲਈ। ਅਤੇ ਬਸ ਆਪਾਂ ਮੱਥਾ ਟੇਕ ਲੈਂਦੇ ਹਾਂ ਜੀ ਘਰ ਦੀ ਸੁੱਖ ਸ਼ਾਂਤੀ ਲਈ, ਹੈ ਨਾ, ਅਰਦਾਸ ਕਰਾਂਗੇ ਜੀ ਆਪਣੇ ਸਰਦਾਰ ਜੀ ਦੀ ਲੰਮੀ ਉਮਰ ਲਈ, ਉਹਨਾਂ ਦੀ ਤਰੱਕੀ ਲਈ ਅਰਦਾਸ ਕਰਾਂਗੇ ਜੀ, ਹੈ ਨਾ। ਅਤੇ ਸਾਰੀਆਂ ਮੇਰੀਆਂ ਭੈਣਾਂ ਇਸੇ ਤਰ੍ਹਾਂ ਹੀ ਜਿਹੜੇ ਹੈਗੇ ਆ, ਹੈ ਨਾ, ਮਤਲਬ ਆਪਣੇ ਘਰ ਲਈ, ਘਰ ਵਾਲੇ ਵਾਸਤੇ ਜਿਹੜੀ ਅਰਦਾਸ ਬੇਨਤੀ ਕਰਦੇ ਆ ਵੀ ਉਹਨਾਂ ਦੀ ਲੰਬੀ ਉਮਰ ਹੋਵੇ, ਉਹ ਖੁਸ਼ ਰਹਿਣ, ਤੰਦਰੁਸਤ ਰਹਿਣ ਅਤੇ ਬਾਕੀ ਉਹਨਾਂ ਦੀ ਜਿਹੜੀ ਹੈਗੀ ਆ ਮਤਲਬ ਕਾਮਯਾਬੀ ਮਿਲੇ ਉਹਨਾਂ ਨੂੰ ਉਹਨਾਂ ਦੇ ਕੰਮ ਵਿੱਚ। ਅਤੇ ਬਸ ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜੀ ਆਪਣਾ ਸੂਟ। ਚਲੋ ਜੀ, ਮੱਥਾ ਵਗੈਰਾ ਟੇਕ ਲਿਆ।
ਕੀ ਖੇਡਦੇ? ਇਹ ਨਾ ਖੜ ਜਾ, ਖੜ ਜਾ, ਖੇਡਦੇ ਹਾਂ। ਆਇਆ।
ਮਤਲਬ ਸੂਟ ਚੱਕ ਲਈ ਸੀਗੀ ਅਤੇ ਰੂਮ ਦੇ ਵਿੱਚ ਇੱਧਰ, ਅਤੇ ਇੱਧਰ ਮੈਂ ਆਪਣਾ ਸਮਾਨ ਵੀ ਸਾਰਾ ਇੱਧਰ ਰੱਖ ਲਿਆ। ਮੈਂ ਸਮਾਨ ਤੁਹਾਨੂੰ ਦਿਖਾਇਆ ਨਹੀਂ ਕਿਉਂਕਿ ਹੁਣ ਮੈਂ ਤੁਹਾਨੂੰ ਦਿਖਾ ਦੂੰਗੀ, ਠੀਕ ਆ, ਅਤੇ ਨਾਲ ਨਾਲ ਦੀ, ਠੀਕ ਆ। ਅਤੇ ਸੈੱਟ ਵਗੈਰਾ ਜਿਹੜਾ ਮੇਕਅਪ ਦਾ ਸਮਾਨ ਆ ਸਾਰਾ ਮੈਂ ਡੱਬੇ 'ਚ ਪਾ ਕੇ ਰੱਖ ਲਿਆ ਸੀ। ਅਤੇ ਇੱਧਰ ਇਹ ਮੇਰੀਆਂ ਚੂੜੀਆਂ ਨੇ ਜੀ ਜਿਹੜੀ ਮੈਂ ਰੈਡੀ ਕਰਕੇ ਰੱਖੀਆਂ ਨੇ, ਠੀਕ ਆ। ਸੈੱਟ ਬਣਾਇਆ ਇਹ ਆਪਾਂ ਡਬਲ ਸ਼ੇਡ ਲੈ ਆਏ ਸੀਗੇ, ਕਿਉਂਕਿ ਆਪਣੇ ਜਿਹੜੇ ਸੂਟ ਦੇ ਵਿੱਚ ਜਿਹੜਾ ਹੈਗਾ ਸੀ ਕਲਰ, ਠੀਕ ਆ, ਯੈਲੋ ਅਤੇ ਗੋਲਡਨ ਦਾ, ਹੈ ਨਾ, ਉਸੇ ਤਰ੍ਹਾਂ ਹੀ ਆਪਾਂ ਇਹਦੇ ਵਿੱਚ ਗੋਲਡਨ ਚੂੜੀਆਂ ਵੀ ਪਾਈਆਂ ਨੇ।
ਤੁਸੀਂ ਧਿਆਨ ਨਾਲ ਦੇਖ ਲਓ। ਆਹ ਦੇਖੋ, ਜਿਹੜੀ ਆਹ ਚੂੜੀ ਹੈਗੀ ਆਹ ਉੱਪਰ ਹੈ ਨਾ, ਇਹ ਗੋਲਡਨ ਚੂੜੀ ਆ, ਆਹ ਪਰਪਲ ਆ, ਆਹ ਵਾਲੀ ਮਤਲਬ ਕਿ ਯੈਲੋ ਆ, ਠੀਕ ਆ। ਇਹਦੇ ਨਾਲ ਆਪਾਂ ਇਹ ਸੈੱਟ ਬਣਾਇਆ ਗਾ, ਠੀਕ ਆ ਜੀ। ਮੈਂ ਸੈੱਟ ਬਣਾ ਕੇ ਰੱਖ ਦਿੱਤਾ ਗਾ, ਠੀਕ ਆ। ਪਾਉਂਗੀ ਮੈਂ ਇਹਨੂੰ ਸਾਬਣ ਦੇ ਨਾਲ, ਨਾਲ ਮੈਂ ਚੂੜੀਆਂ ਪਾ ਲਾਂ ਅਤੇ ਨਾਲੇ ਪਾ ਲਾਂ ਜੀ ਸੂਟ। ਆਪਾਂ ਤੁਹਾਨੂੰ ਮਿਲਦੇ ਹਾਂ ਠਹਿਰ ਕੇ, ਠੀਕ ਆ ਜੀ। ਹਾਂਜੀ, ਲਓ ਜੀ, ਆਪਾਂ ਰੈਡੀ ਹੋ ਗਏ ਤੇ ਸੂਟ ਆਪਾਂ ਪਾ ਲਿਆ। ਦੱਸੋ ਕਿਸ ਤਰ੍ਹਾਂ ਦਾ ਲੱਗਿਆ?
ਚੁੰਨੀ।
ਤੇ ਚੁੰਨੀ ਸੈੱਟ ਕਰਕੇ ਲੈਂਦੀ ਹਾਂ। ਸੂਟ ਜਿਹੜਾ ਹੈਗਾ ਮੈਂ ਖੁਦ ਰੈਡੀ ਕੀਤਾ ਹੈ, ਠੀਕ ਹੈ ਜੀ। ਤੇ ਇਹਦੇ ਨਾਲ ਮੂਹਰੇ ਤੇ ਵੀ ਮੈਂ ਡਿਜ਼ਾਈਨ ਬਣਾਇਆ ਗਾ ਆਪਣੇ ਆਪ, ਸਿੱਪੀਆਂ ਜਿਹੀਆਂ ਲਾ ਲਈਆਂ ਮਤਲਬ ਕਿ। ਤੇ ਬਸ ਇਹ ਵਾਲਾ ਦੁਪੱਟਾ ਸੀ ਇਹਦੇ ਨਾਲ ਪਿਓਰ ਦਾ, ਇਸ ਤਰ੍ਹਾਂ ਮਤਲਬ ਇਹਦੇ ਤੇ ਪੈਚ ਲੱਗਿਆ ਹੋਇਆ ਸੀ, ਠੀਕ ਆ। ਤੇ ਇਹ ਵਾਲਾ ਆਪਾਂ ਸੈੱਟ ਲੈ ਕੇ ਆਏ ਸੀ। ਵੈਸੇ ਇਹ ਸੈੱਟ ਮੈਂ ਦੂਸਰੇ ਮਤਲਬ ਉਹਦੇ ਤੇ ਲੈ ਕੇ ਆਈ ਸੀਗੀ ਚੱਕਰੀ ਵਾਸਤੇ, ਬਟ ਮੈਨੂੰ ਇਹਦੇ ਨਾਲ ਇਹ ਜ਼ਿਆਦਾ ਵਧੀਆ ਲੱਗਿਆ ਤਾਂ ਮੈਂ ਇਹ ਪਾ ਲਿਆ। ਆਪਾਂ ਚੱਕਰੀ ਵਾਲੇ ਦਿਨ ਆਪਾਂ ਕੋਈ ਹੋਰ ਪਾ ਲਾਂਗੇ। ਤੇ ਆਪਾਂ ਚੂੜੀਆਂ ਦਾ ਇਸ ਤਰ੍ਹਾਂ ਡਿਜ਼ਾਈਨ ਬਣਾ ਲਿਆ, ਦੇਖੋ।
ਚੁੰਨੀ ਪੁੱਠੀ ਲੈਤੀ।
ਸਿਰ ਤੇ ਲੱਗ ਦੇਖੋ ਜੀ, ਸਿਰ ਤੇ ਲੱਗ ਜਾਣੀ ਹੋਊਗੀ ਵੈਸੇ ਤਾਂ। ਬਾਕੀ ਆਪਾਂ ਤਿਆਰੀ ਕਰ ਲਈ ਸਾਰੀ, ਠੀਕ ਹੈ ਜੀ। ਰੈਡੀ ਹੋ ਗਏ ਆਪਾਂ। ਹੁਣ ਦੋ ਚਾਰ ਆਪਾਂ ਬਣਾ ਲਈਏ ਵੀਡੀਓ, ਕੋਈ ਰੀਲਾਂ ਬਣਾ ਲਈਏ ਤੇ ਫੋਟੋ ਫੋਟੋ ਖਿੱਚ ਲਈਏ। ਸਰਦਾਰ ਜੀ ਇੱਧਰ ਬੈਠੇ ਆ, ਕਹਿੰਦੇ ਮੈਂ ਛੇਤੀ ਛੇਤੀ ਪੱਗ ਲਾ ਲਾਂ। ਮੈਂ ਕਿਹਾ ਹਜੇ ਨਾ ਲਾਇਓ, ਮੈਂ ਕਿਹਾ ਪਹਿਲਾਂ ਵੀਡੀਓ ਬਣਾ ਲਈਏ ਆਪਾਂ, ਥੋੜ੍ਹੀ ਜਿਹੀ ਫੋਟੋਆਂ ਸ਼ੂਟ ਕਰ ਲਈਏ, ਫਿਰ ਜਿਹੜਾ ਹੈਗਾ ਆਪਾਂ ਤੇ ਫਿਰ ਪੱਗ ਲਾ ਦੇ, ਫਿਰ ਆਪਦਾ ਰਿਲੈਕਸ ਹੋ ਜਾਓ ਤੁਸੀਂ, ਠੀਕ ਆ। ਤੇ ਆਫਿਸ ਤੋਂ ਆਏ ਨੇਗੇ, ਅੱਧਾ ਘੰਟਾ ਹੋ ਗਿਆ ਇਹਨਾਂ ਨੂੰ ਆਇਆਂ ਨੂੰ। ਤੇ ਅੱਜ ਨਾ ਖਾਣ ਪੀਣ ਦਾ ਵੀ ਆਪਾਂ ਬਾਹਰ ਹੀ ਮੰਗਵਾ ਲਿਆ ਸੀਗਾ ਬੱਚਿਆਂ ਵਾਸਤੇ, ਮੰਮੀ ਹੋਣਾਂ ਵਾਸਤੇ ਮੈਂ ਬਣਾਇਆ ਨਹੀਂ, ਕਿਉਂਕਿ ਕੱਟਣਾ ਵਗੈਰਾ ਨਹੀਂ ਨਾ ਹੁੰਦਾ ਤਾਂ ਕਰਕੇ। ਤੇ ਠੀਕ ਆ ਜੀ। ਤੇ ਬਾਕੀ ਚਲੋ ਜੀ, ਬਣੇ ਰਹੋ ਬਲੌਗ ਦੇ ਨਾਲ, ਬਣਾਉਣੇ ਜੀ ਆਪਾਂ ਵੀਡੀਓ, ਫਿਰ ਤੁਹਾਨੂੰ ਮਿਲਦੇ ਹਾਂ। ਲਓ ਜੀ, ਇੱਥੇ ਆ ਗਏ ਸੀਗੇ ਆਪਾਂ ਕਹਾਣੀ ਸੁਣਨ ਵਾਸਤੇ, ਠੀਕ ਆ ਜੀ। ਸਾਰੀਆਂ ਜਿਹੜੀਆਂ ਹੈਗੀਆਂ ਗਲੀ ਦੀਆਂ ਜਿਹੜੀਆਂ ਹਨਾ, ਮਤਲਬ ਜਿਨ੍ਹਾਂ ਨੇ ਵੀ ਵਰਤ ਰੱਖੇ ਸੀ, ਸਾਰੇ ਅਸੀਂ ਇਕੱਠੇ ਹੋ ਕੇ ਜਿਹੜੇ ਹੈਗੇ ਵਰਤ ਰੱਖਣ ਆ ਗਏ ਸੀਗੇ। ਵਰਤ ਰੱਖਣ ਆ ਗਏ ਸੀਗੇ ਕਹਿਣ ਲੱਗੀ, ਮਤਲਬ ਕਿ ਕਹਾਣੀ ਸੁਣਨ ਲਈ ਆ ਗਏ ਸੀਗੇ ਫਰੈਂਡਸ। ਅਤੇ ਕਹਾਣੀ ਸੁਣਨ ਤੋਂ ਬਾਅਦ ਜਿਹੜਾ ਹੈਗਾ ਮਤਲਬ ਕਿ ਸਾਡੇ ਇਸ ਤਰ੍ਹਾਂ ਜਿਹੜੀ ਹੈਗੀ ਕਹਾਣੀ ਸੁਣਾਈ ਜਾਂਦੀ ਹੈ। ਜਿਹੜੇ ਵਿਚਾਲੇ ਬੈਠੇ ਜਿਨ੍ਹਾਂ ਨੇ ਸਾੜੀ ਲਈ ਹੋਈ ਆ ਆਂਟੀ, ਉਹ ਵਾਲੇ ਸਾਨੂੰ ਜਿਹੜੇ ਹੈਗੇ ਕਹਾਣੀ ਸੁਣਾਉਂਦੇ ਹੁੰਦੇ ਆ। ਅਤੇ ਕਹਾਣੀ ਸੁਣਨ ਤੋਂ ਬਾਅਦ ਜਿਹੜਾ ਹੈਗਾ ਸੂਰਜ ਨੂੰ ਜਲ ਦਿੱਤਾ ਜਾਂਦਾ ਗਾ ਅਤੇ ਸੂਰਜ ਦੇਵ ਨੂੰ ਜਿਹੜਾ ਹੈਗਾ ਜਲ ਇਸ ਤਰ੍ਹਾਂ ਦੇ ਦਿੱਤਾ ਜਾਂਦਾ ਗਾ। ਸਾਡੇ ਕੁਛ ਇਸ ਤਰ੍ਹਾਂ ਮਤਲਬ ਕਰਦੇ ਨੇ ਜੀ, ਠੀਕ ਆ। ਆਪਾਂ ਤੁਹਾਡੇ ਨਾਲ ਸ਼ੇਅਰ ਕੀਤਾ ਗਾ ਅਤੇ ਆਪਾਂ ਸਾਰੇ ਜਣੀਆਂ ਨੇ ਮਤਲਬ ਸੂਰਜ ਦੇਵਤਾ ਨੂੰ ਜਿਹੜਾ ਹੈਗਾ ਜਲ ਦੇ ਦਿੱਤਾ ਅਤੇ ਫਿਰ ਬਾਅਦ 'ਚ ਮੱਥਾ ਟੇਕ ਲਿਆ ਜੀ ਇੱਕ ਦੂਸਰੇ ਨੂੰ, ਮਤਲਬ ਕਿ ਜਿਹੜੀਆਂ ਦਰਾਣੀਆਂ ਜਠਾਣੀਆਂ ਸੀ। ਹਾਂਜੀ, ਕਹਾਣੀ ਆਪਾਂ ਸੁਣ ਆਏ, ਠੀਕ ਆ। ਤੇ ਹੋ ਗਈ, 5-10 ਮਿੰਟ ਹੋ ਗਏ ਸਾਨੂੰ ਆਇਆਂ ਨੂੰ ਅਤੇ ਮੈਂ ਚਾਹ ਪੀਂਦੀ ਹਾਂ। ਮੇਰੇ ਆਉਣ ਤੱਕ ਮੰਮੀ ਨੇ ਚਾਹ ਬਣਾਤੀ ਸੀਗੀ ਅਤੇ ਹੁਣ ਆਪਾਂ ਪੀਵਾਂਗੇ ਚਾਹ, ਠੀਕ ਆ ਜੀ। ਸਾਰੀਆਂ ਭੈਣਾਂ ਇਸ ਤਰ੍ਹਾਂ ਹੀ ਕਰਦੀਆਂ ਹੋਣਗੀਆਂ, ਮਤਲਬ ਵਰਤ ਜਦੋਂ ਆਪਾਂ ਕਹਾਣੀ ਸੁਣ ਕੇ ਆਉਂਦੇ ਹਾਂ, ਉਦੋਂ ਬਾਅਦ ਚਾਹ। ਪਰ ਕਈ ਭੈਣਾਂ ਮੈਂ ਮਤਲਬ ਸੁਣਿਆ ਗਾ ਵੀ ਪਾਣੀ ਪੀਂਦੀਆਂ ਨੇ ਇਕੱਲਾ। ਅਤੇ ਮੈਨੂੰ ਕਮੈਂਟਾਂ 'ਚ ਦੱਸਿਓ ਕਿੱਧਰ ਕਿੱਧਰ ਪਾਣੀ ਪੀਂਦੇ ਹੋ ਤੁਸੀਂ, ਹੈ ਨਾ? ਮਤਲਬ ਕਿਹੜੀਆਂ ਭੈਣਾਂ ਜਿਹੜੀਆਂ ਹੈਗੀਆਂ ਚਾਹ ਪੀਂਦੇ ਆ। ਅਤੇ ਅਸੀਂ ਚਾਹ ਪੀਂਦੇ ਹਾਂ ਫਰੈਂਡਸ, ਅਤੇ ਬਸ ਹੁਣ ਚਾਹ ਪੀ ਲਾਂਗੇ ਅਤੇ ਫਿਰ ਉਸ ਤੋਂ ਬਾਅਦ ਕਰਾਂਗੇ ਜੀ ਆਪਾਂ ਸ਼ਾਮ ਦੇ ਖਾਣੇ ਦੀ ਤਿਆਰੀ, ਠੀਕ ਆ ਜੀ।
ਮੁੜਿਆ ਮੁੜਿਆ।
ਅਤੇ ਅੱਜ ਮੈਂ ਬਣਾਉਂਗੀ ਜੀ ਛੋਲਿਆਂ ਦੀ ਸਬਜ਼ੀ, ਅਤੇ ਛੋਲੇ ਮੈਂ ਭਿਉਂ ਕੇ ਰੱਖੇ ਪਏ ਨੇਗੇ। ਅਤੇ ਬਸ ਉਹ ਚਾਹ ਪੀ ਕੇ ਨਾ ਮੈਂ ਜਾਂਦੀ ਹਾਂ ਜੀ ਬਸ।
ਕਿਉਂ? ਕੀ ਹੋਇਆ?
ਲਓ ਜੀ, ਮੈਂ ਆ ਗਈ ਸੀ ਕਿਚਨ 'ਚ ਅਤੇ ਕਿਚਨ 'ਚ ਜਿਹੜਾ ਹੈਗਾ ਸੀਗਾ, ਮੈਂ ਕਿਹਾ ਚਲੋ ਆਪਣੇ ਕੰਮ ਕਾਰ ਖਤਮ ਕਰ ਲਈਏ, ਸਬਜ਼ੀ ਵਗੈਰਾ ਬਣਾ ਕੇ ਰੱਖ ਲਈਏ, ਹੈ ਨਾ। ਅਤੇ ਬਸ ਕੁੱਕਰ ਸੀਗਾ ਮਾਂਜਣ ਵਾਲਾ, ਆਪਾਂ ਕੁੱਕਰ ਮਾਂਜ ਲਿਆ, ਕਿਉਂਕਿ ਰਾਤ ਸਬਜ਼ੀ ਬਣਾਈ ਸੀ, ਦਾਲ ਬਣਾਈ ਸੀ, ਸੋਰੀ ਫਰੈਂਡਸ। ਅਤੇ ਉਹ ਵਾਲਾ ਕੁੱਕਰ ਮੈਂ ਮਾਂਜ ਕੇ ਜਿਹੜਾ ਹੈਗਾ ਆਪਾਂ ਮਤਲਬ ਕਿ ਰੱਖ ਦਿੰਦੇ ਹਾਂ, ਕਿਉਂਕਿ ਮੈਂ ਸਬਜ਼ੀ ਵਾਸਤੇ ਨਾ ਮੈਂ ਮੰਮੀ ਨੂੰ ਕਹਿ ਦਿੱਤਾ ਸੀ, ਮੈਂ ਕਿਹਾ ਮੰਮੀ ਤੁਸੀਂ ਨਾ ਸਬਜ਼ੀ ਦੀ ਤਿਆਰੀ ਕਰ ਦਿਓ ਅਤੇ ਤੜਕਾ ਵਗੈਰਾ ਮੈਂ ਲਾ ਲੂੰਗੀ। ਦੇਖੋ ਨੂਰ ਨੇ ਵੀ ਵਰਤ ਰੱਖਿਆ ਹੋਇਆ ਫਰੈਂਡਸ, ਅਤੇ ਬਾਲ ਦੇਖੋ ਇਹਦੇ, ਪ੍ਰੈਸ ਮਾਰ ਕੇ ਸਿੱਧੇ ਕਰੀ ਬੈਠੀ ਆ। ਮੈਂ ਸੋਚਿਆ ਵੀ ਨਾ ਚਲੋ ਪਹਿਲਾਂ ਪਹਿਲਾਂ ਕੰਮ ਆਪਣੇ ਖਤਮ ਕਰ ਲੈਂਦੇ ਹਾਂ, ਫਿਰ ਆਪਾਂ ਫ੍ਰੀ ਹੋ ਕੇ ਬੈਠ ਜਾਂਗੇ। ਅਤੇ ਵੀਡੀਓ ਵਗੈਰਾ ਬਣਾ ਲਈਆਂ ਸੀ ਜੀ, ਫੋਟੋਆਂ ਵੀ ਖਿੱਚ ਲਈਆਂ, ਠੀਕ ਆ ਜੀ। ਆਪਾਂ ਵਿੱਚ ਥੋੜ੍ਹੀ ਵੀਡੀਓ ਮਤਲਬ ਲਾਵਾਂਗੇ ਆਪਾਂ ਅਤੇ ਤੁਹਾਨੂੰ ਪਤਾ ਲੱਗ ਜੂਗਾ, ਹੈ ਨਾ। ਅਤੇ ਆਪਾਂ ਇੱਕ ਦੋ ਮਤਲਬ ਫੋਟੋਆਂ ਖਿੱਚੀਆਂ ਜੀ, ਤਿੰਨ ਚਾਰ ਵੀਡੀਓ ਬਣਾ ਲਈਆਂ, ਹੈ ਨਾ। ਅਤੇ ਜਦੋਂ ਆਪਾਂ ਨਵਾਂ ਸੂਟ ਪਾਇਆ ਪਾਇਆ ਹੁੰਦਾ, ਤੁਹਾਨੂੰ ਪਤਾ ਹੀ ਆ। ਅਤੇ ਮੈਂ ਨੂਰ ਨੂੰ ਨਾਲ ਲਾ ਲਿਆ ਸੀ, ਮੈਂ ਕਿਹਾ ਮੈਨੂੰ ਸਮਾਨ ਫੜਾਈ ਚੱਲ ਫਟਾਫਟ, ਮੈਂ ਜਿਹੜਾ ਹੈਗਾ ਆਪਣਾ ਮਤਲਬ ਕਿ ਸਬਜ਼ੀ ਵਗੈਰਾ ਬਣਾ ਦਾਂ ਅਤੇ ਨਾਲੇ ਬਣਾ ਦਾਂ ਮੈਂ ਆਪਣੀ ਸੇਵੀਆਂ ਵਗੈਰਾ, ਕਿਉਂਕਿ ਫਰੈਂਡਸ ਸੇਵੀਆਂ ਮੈਨੂੰ ਪਸੰਦ ਨਹੀਂ ਹੈ, ਖੀਰ ਵੀ ਮੈਨੂੰ ਪਸੰਦ ਆ। ਅਤੇ ਜਿਹੜੀਆਂ ਮਤਲਬ ਕਿ ਇੱਕ ਹੋਰ ਆਉਂਦੀਆਂ ਨੇ ਫਰੈਂਡਸ, ਮੰਮੀ ਆ ਗਏ ਸੀਗੇ ਸਮਾਨ ਲੈਣ, ਕੁਛ ਪਤਾ ਨਹੀਂ ਕੀ ਲੈਣ ਆ ਗਏ ਸੀਗੇ, ਅਤੇ ਕੀ ਕਹਿੰਦੇ ਉਹਨੂੰ, ਫੈਣੀਆਂ, ਹਾਂ, ਉਹ ਮੈਨੂੰ ਨਹੀਂ ਪਸੰਦ ਹੈਗੀਆਂ ਅਤੇ ਮੈਂ ਨਾ ਉਹ ਲੈ ਕੇ ਨਹੀਂ ਆਉਂਦੀ, ਜਾਂ ਫਿਰ ਮੈਂ ਖੀਰ ਬਣਾ ਲੈਂਦੀ ਹੁੰਦੀ ਹਾਂ, ਜਾਂ ਮੈਂ ਫਰੈਂਡਸ ਸੇਵੀਆਂ ਵੀ ਦੂਸਰਾ ਪੈਕਟ ਵਾਲੀਆਂ ਸੇਵੀਆਂ ਵਧੀਆ ਲੱਗਦੀਆਂ, ਜਿਹੜੀਆਂ ਬਰੀਕ ਜਿਹੀਆਂ ਸੇਵੀਆਂ ਹੁੰਦੀਆਂ ਨੇ, ਦੁੱਧ 'ਚ ਪਾ ਕੇ ਬਣਦੀਆਂ ਹੁੰਦੀਆਂ ਨੇ, ਹੈ ਨਾ, ਉਹ ਵਾਲੀਆਂ ਸੇਵੀਆਂ। ਅਤੇ ਇੱਧਰ ਮੈਂ ਛੋਲੇ ਆ ਜਿਹੜੇ ਉਹ ਮੈਂ ਉਬਲਣ ਵਾਸਤੇ ਰੱਖ ਦੂੰਗੀ ਅਤੇ ਵਿੱਚ ਮੈਂ ਜਿਹੜੇ ਹੈਗੇ ਆ ਆਲੂ ਪਾਉਂਗੀ ਫਰੈਂਡਸ, ਚਾਰ ਪੰਜ, ਚਾਰ, ਹਾਂ ਚਾਰ ਆਲੂ ਪਾਏ ਸੀਗੇ ਅਤੇ ਨਾਲ ਹੀ ਆਲੂ ਉਬਲਣੇ ਰੱਖ ਦਾਂਗੇ। ਛੋਲੇ ਭਿਉਂਤੇ ਹੋਏ ਸੀਗੇ ਵੈਸੇ ਮੇਰੇ। ਅਤੇ ਲਓ ਜੀ, ਕੱਲ੍ਹ ਸਮਾਨ ਲੈ ਕੇ ਆਏ ਸੀਗੇ ਆਪਾਂ, ਉਹਦੇ ਵਿੱਚੋਂ ਕੱਢ ਲਈਆਂ ਨੇ ਜੀ ਸੇਵੀਆਂ ਦਾ ਪੈਕੇਟ। ਇਹਦੇ ਵਿੱਚ ਮੈਂ ਅੱਧੀਆਂ ਬਣਾਉਂਗੀ, ਸਾਰੀਆਂ ਨਹੀਂ ਬਣਾਉਂਗੀ, ਕਿਉਂਕਿ ਫਿਰ ਜ਼ਿਆਦਾ ਹੋ ਜਾਣਗੀਆਂ, ਇੰਨੀਆਂ ਖਾਣੀਆਂ ਵੀ ਨਹੀਂ ਕਿਸੇ ਨੇ, ਇੱਕ ਇੱਕ ਕੌਲੀ ਖਾਣੀ ਆ। ਅਤੇ ਬਸ ਇਹਦੇ ਵਿੱਚ ਥੋੜ੍ਹੀਆਂ ਜਿਹੀਆਂ ਮੈਂ ਰੱਖ ਲਈਆਂ ਸੀਗੀਆਂ, ਮੈਂ ਕਿਹਾ ਚਲੋ ਫਿਰ ਕਿਸੇ ਦਿਨ ਬਣ ਜਾਣਗੀਆਂ। ਅਤੇ ਸੇਵੀਆਂ ਵੀ ਬਣਾ ਦੂੰਗੀ, ਇੱਧਰਲੀ ਸਾਈਡ ਰੱਖ ਲੂੰਗੀ, ਦੂਸਰੀ ਸਾਈਡ ਜਿਹੜੇ ਹੈਗਾ ਆਪਾਂ ਛੋਲੇ ਉਬਲਣੇ ਰੱਖ ਦਿੱਤੇ ਆ।
ਅਤੇ ਬਾਕੀ ਨਾ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਫਰੈਂਡਸ, ਆਪਾਂ ਤੁਹਾਡੇ ਲਈ ਜਿਹੜੇ ਹੈਗੇ ਬਲੌਗ ਲੈ ਕੇ ਆਇਆ ਕਰਾਂਗੇ। ਅਤੇ ਲਓ ਜੀ, ਉੱਧਰ ਆਪਾਂ ਮਤਲਬ ਛੋਲਿਆਂ ਦੇ ਵਿੱਚ ਨੂਣ ਪਾ ਦਿੱਤਾ ਅਤੇ ਇਸ ਤਰ੍ਹਾਂ ਕਰਨ ਦੇ ਨਾਲ ਜ਼ਿਆਦਾ ਮਤਲਬ ਛੇਤੀ ਛੋਲੇ ਜਿਹੜੇ ਹੈਗੇ ਆਲੂ ਉਬਲ ਜਾਣਗੇ। ਅਤੇ ਇੱਧਰ ਚੀਨੀ ਹੈ ਨਾ, ਇਹ ਅਲੱਗ ਹੀ ਲਿਆਂਦੀ ਸੀ ਫਰੈਂਡਸ ਆਪਾਂ, ਅਤੇ ਮੈਂ ਜਿਹੜੀ ਹੈਗੀ ਆ ਡੱਬੇ ਵਿੱਚ ਪਾ ਲਈ ਸੀਗੀ। ਅਤੇ ਬਸ ਮਿੱਠਾ ਵਗੈਰਾ ਪਾਉਂਗੀ ਅਤੇ ਉਹਦੇ ਵਿੱਚ ਮਤਲਬ ਪਹਿਲਾਂ ਨਹੀਂ ਪਾਉਂਗੀ ਹਲੇ, ਮਾੜਾ ਜਿਹਾ ਮਤਲਬ ਪਾਣੀ ਮੈਂ ਪਾਇਆ ਥੋੜ੍ਹਾ ਜਿਹਾ ਅੱਧਾ ਗਲਾਸ। ਇੱਧਰ ਦੇਖੋ, ਛੋਲੇ ਅਤੇ ਆਲੂ ਉਬਲਣੇ ਰੱਖ ਤੇ ਅਤੇ ਪਰਲੇ ਪਾਸੇ ਜਿਹੜੀ ਹੈਗੀ ਸੇਵੀਆਂ ਦੇ ਵਿੱਚ ਪਾਣੀ ਪਾ ਕੇ, ਅੱਧਾ ਗਲਾਸ ਪਾਣੀ ਪਾ ਕੇ ਨਾ ਆਪਾਂ ਥੋੜ੍ਹਾ ਸੇਕ ਜਿਹਾ ਲਵਾਇਆ ਹੈਗਾ ਅਤੇ ਇਹਦੇ ਵਿੱਚ ਪਾ ਦੇਵਾਂਗੇ ਜੀ ਆਪਾਂ ਦੁੱਧ। ਠੀਕ ਆ ਜੀ, ਇਹ ਕਿੱਲੋ ਤੋਂ ਦੁੱਧ ਘੱਟ ਸੀਗਾ ਅਤੇ ਬਸ ਦੁੱਧ ਵਿੱਚ ਹੀ ਵਧੀਆ ਲੱਗਦੀਆਂ ਨੇ ਇਹ, ਹੈ ਨਾ। ਬਸ ਇਹਨੂੰ ਮੈਂ ਜਿਹੜੀ ਹੈਗੀ ਚੰਗੀ ਤਰ੍ਹਾਂ ਦੇ ਨਾਲ ਹਿਲਾਉਂਗੀ। ਅਤੇ ਇਹ ਨਾ ਸੇਵੀਆਂ ਇਕੱਠੀਆਂ ਜਿਹੀਆਂ ਹੋ ਗਈਆਂ ਸੀ ਫਰੈਂਡਸ, ਕਿਉਂਕਿ ਮਤਲਬ ਧਿਆਨ ਮੇਰਾ ਇੱਧਰ ਉੱਧਰ ਹੋ ਗਿਆ ਸੀ, ਇਸ ਲਈ ਥੋੜ੍ਹਾ ਜਿਹਾ ਉਹ ਹੋ ਗਿਆ ਸੀਗੀਆਂ, ਬਟ ਚਲੋ ਕੋਈ ਗੱਲ ਨਹੀਂ, ਸੈੱਟ ਹੋ ਜਾਣਗੀਆਂ। ਲਓ ਜੀ, ਦੂਸਰੀ ਸਾਈਡ ਜਿਹੜਾ ਹੈਗਾ ਮੈਂ ਤੜਕਾ ਲਾ ਦਿੱਤਾ ਚਾਵਲਾਂ ਨੂੰ। ਮੈਂ ਥੋੜ੍ਹੇ ਚਾਵਲ ਵੀ ਬਣਾਉਣੇ ਸੀ ਕਿਉਂਕਿ ਚਾਵਲ ਮੇਰੇ ਫੇਵਰਟ ਨੇ ਜੀ, ਅਤੇ ਨਾਲ ਆਪਾਂ ਸਬਜ਼ੀ ਬਣਾਉਣੀ ਹੈਗੀ ਛੋਲਿਆਂ ਦੀ, ਇਸ ਲਈ ਅਤੇ ਮੈਂ ਚਾਵਲ ਥੋੜ੍ਹੇ ਜਿਹੇ ਬਣਾ ਲਏ ਸੀ, ਰੋਟੀਆਂ ਵੀ ਬਣਾਵਾਂਗੇ ਆਪਾਂ। ਅਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਜੀ, ਦੇਖੋ ਉੱਧਰ ਆਪਣੇ ਮਤਲਬ ਕਿ ਚੌਲਾਂ ਨੂੰ ਮੈਂ ਤੜਕਾ ਵੀ ਲਗਾ ਦਿੱਤਾ ਗਾ। ਠੀਕ ਆ ਜੀ, ਅਤੇ ਆਪਣੇ ਛੋਲੇ ਜਿਹੜੇ ਹਜੇ ਉਬਲੀ ਜਾ ਰਹੇ ਨੇ, ਮੰਮੀ ਨੇ ਤਿਆਰੀ ਕਰ ਦਿੱਤੀ ਹੈ ਸਾਰੇ ਸਮਾਨ ਦੀ। ਅਤੇ ਇੱਧਰ ਮੈਂ ਆਟਾ ਗੁੰਨ ਲੈਂਦੀ ਹਾਂ, ਕਿਉਂਕਿ ਫਿਰ ਮੈਂ ਕਿਹਾ ਚਲੋ ਮੈਂ ਆਟਾ ਲਗਾ ਦਿੰਦੀ ਹਾਂ। ਅਤੇ ਲਓ ਜੀ, ਆਟਾ ਮੈਂ ਗੁੰਨ ਦਿੱਤਾ ਅਤੇ ਜਿਹੜੇ ਬਾਕੀ ਬਰਤਨ ਨੇ ਉਹ ਵੀ ਇੱਕ ਦੋ ਜਿਹੜੇ ਮੈਂ ਸਾਫ਼ ਕਰ ਲੂੰਗੀ। ਅਤੇ ਨਾ ਫਰੈਂਡਸ, ਇੱਕ ਨਾ ਮੈਨੂੰ ਪ੍ਰੋਬਲਮ ਬਹੁਤ ਆ ਰਹੀ ਸੀ, ਸਾਰੇ ਭੈਣਾਂ ਨੂੰ ਹੀ ਆਉਂਦੀ ਹੁਣ, ਨਵਾਂ ਸੂਟ ਪਾ ਕੇ ਹੈ ਨਾ, ਇਸ ਤਰ੍ਹਾਂ ਮਤਲਬ ਸਾਰਾ ਕੁਛ ਆਪਣਾ ਮੇਕਅਪ ਵਗੈਰਾ ਕੀਤਾ ਹੁੰਦਾ, ਹੁਣ ਪਾਇਆ ਹੋਇਆ ਸੀ ਮੇਰੇ ਸਾਰਾ ਕੁਛ ਹੈ ਨਾ, ਮੈਨੂੰ ਬਹੁਤ ਜ਼ਿਆਦਾ ਔਖਾ ਲੱਗ ਰਿਹਾ ਸੀ ਕੰਮ ਕਰਨਾ। ਆਟਾ ਬਹੁਤ ਮੁਸ਼ਕਲ ਨਾਲ ਗੁੰਨਿਆ, ਚੂੜੀਆਂ ਵਗੈਰਾ ਪਾਈਆਂ ਹੋਈਆਂ ਸੀ, ਸ਼ਾਂਪਾਂ ਪਾਈਆਂ ਸੀ, ਉਹ ਮੈਂ ਲਾਹ ਦਿੱਤੀਆਂ ਨੇ। ਅਤੇ ਇਸ ਤਰ੍ਹਾਂ ਨਾ ਬਹੁਤ ਔਖਾ ਲੱਗਦਾ ਗਾ ਵੀ ਹਲਕੇ ਜਿਹੇ ਹੋ ਕੇ ਕਿਚਨ 'ਚ ਕੰਮ ਕਰਨਾ, ਉਹ ਮਤਲਬ ਵਧੀਆ ਲੱਗਦਾ ਗਾ। ਲਓ ਜੀ, ਛੋਲੇ ਵੀ ਆਪਣੇ ਉਬਲ ਗਏ ਸੀਗੇ, ਛੋਲੇ ਨਹੀਂ ਸੋਰੀ, ਚਾਵਲ ਜਿਹੜੇ ਹੈਗੇ ਆਪਣੇ ਬਣ ਗਏ, ਉਹ ਮੈਂ ਢੱਕ ਕੇ ਰੱਖ ਦਿੱਤੇ ਆ ਅਤੇ ਜਿਹੜੀ ਮਾੜੀ ਮੋਟੀ ਕਸਰ ਹੋਊਗੀ ਉਹ ਵੀ ਸੈੱਟ ਹੋ ਜੂਗੀ, ਹੈ ਨਾ। ਅਤੇ ਇੱਧਰ ਛੋਲੇ ਵੀ ਉਬਲ ਗਏ, ਛੋਲਿਆਂ ਨੂੰ ਜਿਹੜਾ ਹੈਗਾ ਹੁਣ ਆਪਾਂ ਅਤੇ ਮਤਲਬ ਕਿ ਕੱਢ ਲਾਂਗੇ ਹੈ ਨਾ ਪਾਣੀ ਇਹਦੇ ਵਿੱਚ, ਅਤੇ ਪਾਣੀ ਕੱਢ ਕੇ ਇਹਦੇ ਵਿੱਚ ਠੰਡਾ ਪਾਣੀ ਪਾਉਂਗੀ ਮੈਂ, ਕਿਉਂਕਿ ਆਲੂ ਨੇ, ਆਲੂ ਛਿੱਲਣੇ ਨੇ ਫਰੈਂਡਸ ਆਪਾਂ। ਅਤੇ ਇੱਧਰ ਮੈਂ ਕੁੱਕਰ ਰੱਖ ਦਿੱਤਾ ਹੈ ਕਿਉਂਕਿ ਮੈਂ ਇੱਧਰ ਸਬਜ਼ੀ ਬਣਾਉਣੀ ਆ। ਅਤੇ ਬਸ ਮੈਂ ਫਟਾਫਟ ਲੱਗੀ ਪਈ ਸੀ ਵੀ ਇੱਕ ਤੋਂ ਇੱਕ ਦੂਸਰਾ ਕੰਮ, ਦੂਸਰੇ ਤੋਂ ਤੀਸਰਾ ਕੰਮ, ਵੀ ਆਪਣਾ ਕੰਮ ਖਤਮ ਹੋ ਜਾਏ ਅਤੇ ਅੰਦਰ ਜਾ ਕੇ ਬੈਠ ਜਾਂ ਫਿਰ ਮੈਂ ਟੈਨਸ਼ਨ ਫਰੀ ਹੋ ਕੇ। ਅਤੇ ਕਿਉਂਕਿ ਚੰਦਰਮਾ ਨਿਕਲਣ 'ਚ ਤਾਂ ਹਜੇ ਕਾਫੀ ਜ਼ਿਆਦਾ ਟਾਈਮ ਆ, ਕਿਉਂਕਿ 8:30 ਤੋਂ ਬਾਅਦ ਹੀ ਜਿਹੜਾ ਹੈਗਾ ਚੰਦਰਮਾ ਨਿਕਲਦਾ, ਜਾਂ ਕਈ ਵਾਰ 9 ਵੀ ਵੱਜ ਜਾਂਦੇ ਨੇ, 8:45, 8:30, ਮਤਲਬ ਇਸ ਤਰ੍ਹਾਂ ਚੰਦਰਮਾ ਨਿਕਲਦਾ ਗਾ ਹੈ ਨਾ। ਲਓ ਜੀ, ਫਟਾਫਟ ਆਪਾਂ ਆਲੂ ਛਿੱਲ ਲੈਂਦੇ ਹਾਂ। ਆਲੂ ਨਾ ਮੈਂ ਨਾਲੇ ਨਾ ਫਰੈਂਡਸ ਮੈਂ ਗਰਮ ਪਾਣੀ 'ਚ ਪਾ ਲਏ ਸੀ, ਫਿਰ ਵੀ ਠੰਡੇ ਪਾਣੀ 'ਚ ਪਾ ਲਏ ਸੀ, ਫਿਰ ਵੀ ਫਰੈਂਡਸ ਮੇਰੇ ਹੱਥਾਂ ਨੂੰ ਗਰਮ ਲੱਗ ਰਹੇ ਸੀ ਕਿਉਂਕਿ ਆਲੂ ਬਹੁਤ ਜ਼ਿਆਦਾ ਗਰਮ ਸੀਗੇ। ਅਤੇ ਫਿਰ ਮੈਂ ਥੋੜ੍ਹਾ ਜਿਹਾ ਪਾਣੀ ਹੋਰ ਮਤਲਬ ਇਹਨੂੰ ਮਤਲਬ ਠੰਡੇ ਕਰਕੇ ਨਾ ਫਿਰ ਜਿਹੜੇ ਹੈਗੇ ਆਲੂ ਛਿੱਲੇ ਸੀਗੇ ਆਪਾਂ। ਲਓ ਜੀ, ਇੱਧਰ ਮੈਂ ਲੱਗ ਗਈ ਸੀਗੀ ਸਬਜ਼ੀ ਨੂੰ ਤੜਕਾ ਲਾਉਣ ਵਾਸਤੇ ਅਤੇ ਕੁੱਕਰ ਦੇ ਵਿੱਚ ਪਾ ਲਿਆ ਤੇਲ। ਬਸ ਤੇਲ ਗਰਮ ਹੋਣ ਤੋਂ ਬਾਅਦ, ਠੀਕ ਹੈ ਜੀ, ਗਰਮ ਕਰੂੰਗੀ ਮੈਂ ਤੇਲ ਨੂੰ ਅਤੇ ਬਸ ਫਟਾਫਟ ਜਿਹੜਾ ਹੈਗਾ ਮੈਂ ਆਪਣਾ ਮਤਲਬ ਕਿ ਸਬਜ਼ੀ ਵੀ ਬਣਾ ਦੂੰਗੀ। ਅਤੇ ਉੱਧਰ ਮੈਂ ਆਲੂ ਛਿੱਲੇ ਸੀ, ਇਹਨਾਂ ਨੂੰ ਮੈਂ ਨਾ ਚਮਚੇ ਦੇ ਨਾਲ ਬਿਲਕੁਲ ਮੈਸ਼ ਕਰ ਲੂੰਗੀ, ਮਤਲਬ ਮੋਟੇ ਨਹੀਂ ਰੱਖੂੰਗੀ ਮੈਂ, ਮੈਸ਼ ਕਰੂੰਗੀ, ਕਿਉਂਕਿ ਇਹਦੇ ਨਾਲ ਆਲੂ ਜਿਹੜੇ ਛੋਲਿਆਂ ਦੀ ਸਬਜ਼ੀ ਆ ਜਿਹੜੀ, ਉਹਦੇ ਨਾਲ ਤਰੀ ਜਿਹੜੀ ਹੈਗੀ ਗਾੜ੍ਹੀ ਹੋ ਜਾਂਦੀ ਆ। ਬਿਲਕੁਲ ਜਿਹੜੀ ਹੈਗੀ ਹੈ ਸਬਜ਼ੀ ਇਹ ਨਾ ਤੁਹਾਨੂੰ ਮਤਲਬ ਜਿਹੜੀ ਪੂਰੀਆਂ ਦੇ ਨਾਲ ਆਪਾਂ ਸਬਜ਼ੀ ਖਾਂਦੇ ਹਾਂ ਲੰਗਰਾਂ ਦੇ ਵਿੱਚ, ਉਸ ਤਰ੍ਹਾਂ ਬਿਲਕੁਲ ਸੇਮ ਸਬਜ਼ੀ ਬਣੂਗੀ ਇਹ। ਤੁਸੀਂ ਜ਼ਰੂਰ ਟਰਾਈ ਕਰਿਓ, ਠੀਕ ਹੈ ਜੀ। ਆ ਦੇਖੋ, ਉੱਧਰ ਤੇਲ ਆਪਣਾ ਗਰਮ ਹੋ ਗਿਆ, ਪਾ ਦਿੱਤਾ ਮੈंने ਜੀਰਾ, ਜੀਰੇ ਦੇ ਨਾਲ ਹੀ ਪਾ ਦਿੱਤੇ ਨੇ ਪਿਆਜ਼ ਅਤੇ ਇਹਨੂੰ ਆਪਾਂ ਭੁੰਨਾਂਗੇ ਚੰਗੀ ਤਰ੍ਹਾਂ ਦੇ ਨਾਲ। ਭੁੰਨਣ ਤੋਂ ਬਾਅਦ ਜਿਹੜਾ ਹੈਗਾ ਇਹਦੇ ਵਿੱਚ ਨਾ ਮਤਲਬ ਕਿ ਜਦੋਂ ਤੁਸੀਂ ਭੁੰਨਦੇ ਉਹਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਨੂਣ ਪਾ ਲਿਆ ਕਰੋ। ਮੈਂ ਪਹਿਲਾਂ ਵੀ ਬਹੁਤ ਕਾਫੀ ਵਾਰ ਦੱਸਿਆ ਤੁਹਾਨੂੰ, ਨੂਣ ਪਾਉਣ ਨਾਲ ਜਲਦੀ ਜਿਹੜੇ ਹੈਗੇ ਆ ਇਹ ਮਤਲਬ ਕਿ ਫਰਾਈ ਹੋ ਜਾਂਦੇ ਨੇ, ਠੀਕ ਆ। ਹੁਣ ਮੈਨੂੰ ਇਹ ਨਹੀਂ ਪਤਾ ਵੀਡੀਓ ਦੇ ਵਿੱਚ ਆਇਆ ਜਾਂ ਨਹੀਂ ਆਇਆ, ਮੇਰੇ ਯਾਦ ਨਹੀਂ ਜਦੋਂ ਮੈਂ ਐਡੀਟਿੰਗ ਕਰ ਰਹੀ ਹਾਂ, ਅਤੇ ਬਟ ਮੈਂ ਨੂਣ ਪਾਉਣੀ ਪਾਉਣੀ ਹੁੰਦੀ ਹਾਂ, ਠੀਕ ਆ ਜੀ। ਆਹ ਆਪਣਾ ਮਸਾਲਾ ਰੈਡੀ ਕਰਕੇ ਰੱਖਿਆ ਹੋਇਆ ਦੂਸਰਾ, ਇਹ ਮੰਮੀ ਨੇ ਰੈਡੀ ਕਰਕੇ ਦਿੱਤਾ ਸੀ ਮੈਨੂੰ, ਕਿਉਂਕਿ ਤੁਹਾਨੂੰ ਪਤਾ ਹੀ ਹੈ ਜਦੋਂ ਆਪਣੇ ਵਰਤ ਹੁੰਦੇ ਨੇ ਆਪਾਂ ਕੋਈ ਵੀ ਨਾਈਫ ਵਾਲਾ ਕੰਮ ਨਹੀਂ ਕਰਨਾ ਹੁੰਦਾ, ਮਤਲਬ ਕੱਟਣ ਵਾਲਾ ਕੰਮ ਨਹੀਂ ਕਰਨਾ ਹੁੰਦਾ, ਸੂਈ ਵਾਲਾ ਕੰਮ ਨਹੀਂ ਕਰਨਾ ਹੁੰਦਾ, ਹੈ ਨਾ।
ਅਤੇ ਮੰਮੀ ਨੇ ਫਿਰ ਕਰਕੇ ਦਿੱਤਾ ਸੀ। ਇੱਧਰ ਆਪਣੇ ਜਿਹੜੇ ਹੈਗੇ ਆ ਪਿਆਜ਼ ਹੈ ਨਾ, ਚੰਗੀ ਤਰ੍ਹਾਂ ਮਤਲਬ ਹਾਫ ਫਰਾਈ ਹੋ ਗਏ ਸੀਗੇ ਅਤੇ ਇਹਦੇ ਵਿੱਚ ਪਾ ਦਿੱਤਾ ਮੈਨੇ ਟਮਾਟਰ, ਹਰੀਆਂ ਮਿਰਚਾਂ, ਲਸਣ ਅਤੇ ਅਦਰਕ ਦਾ ਪੇਸਟ, ਠੀਕ ਆ ਜੀ। ਚਾਰੇ ਚੀਜ਼ਾਂ ਆਪਾਂ ਪਾ ਦਿੱਤੀਆਂ ਨੇ। ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਭੁੰਨਾਂਗੇ ਅਤੇ ਇਹਨੂੰ ਜਦੋਂ ਨਾ ਮਤਲਬ ਇਹ ਜਿਹੜਾ ਸਾਰਾ ਮਸਾਲਾ ਇਹਨੂੰ ਆਪਾਂ ਬਰਾਊਨ ਕਰਨਾ ਗਾ, ਠੀਕ ਆ। ਇੱਕ ਤਾਂ ਲਾਈਟ ਬਰਾਊਨ ਹੁੰਦਾ, ਇੱਕ ਡਾਰਕ ਬਰਾਊਨ ਹੁੰਦਾ। ਡਾਰਕ ਬਰਾਊਨ ਤੋਂ ਘੱਟ ਜਿਹੜਾ ਹੈਗਾ ਕਰਨਾ। ਲਓ ਜੀ, ਇਹਦੇ ਵਿੱਚ ਆਪਣਾ ਮਸਾਲਾ ਰੈਡੀ ਹੋ ਗਿਆ। ਇਹਦੇ ਵਿੱਚ ਆਪਾਂ ਪਾ ਦਿੱਤਾ ਨਮਕ, ਹਲਦੀ ਪਾ ਦਿੱਤੀ ਆ, ਮਿਰਚਾਂ ਪਾ ਦਿੱਤੀਆਂ ਨੇ ਜੀ, ਠੀਕ ਆ ਜੀ। ਮਸਾਲਾ ਪਾ ਦਿੱਤਾ ਗਾ, ਠੀਕ ਆ ਜੀ। ਬਾਕੀ ਤੁਸੀਂ ਆਪਣੀ ਅਕੋਰਡਿੰਗ ਇਹਦੇ ਵਿੱਚ ਮਸਾਲੇ ਪਾ ਸਕਦੇ ਹੋ। ਬਸ ਮੈਂ ਇੰਨੇ ਕੁ ਬੇਸਿਕ ਜਿਹੇ ਮਸਾਲੇ ਯੂਜ਼ ਕਰਦੀ ਹਾਂ ਜੀ, ਉਹੀ ਮਸਾਲਿਆਂ ਨਾਲ ਆਪਣੀ ਸਬਜ਼ੀ ਜਿਹੜੀ ਕਾਫੀ ਜ਼ਿਆਦਾ ਵਧੀਆ ਟੇਸਟੀ ਬਣ ਜਾਂਦੀ ਆ। ਉੱਧਰ ਦੇਖੋ ਆਪਣੇ ਛੋਲੇ ਜਿਹੜੇ ਹੈਗੇ ਹੈਗੇ ਅਤੇ ਨਾਲ ਹੀ ਆਲੂ ਮੈਸ਼ ਕਰਕੇ ਇਕੱਠੇ ਹੀ ਪਾਉਂਗੀ ਮੈਂ। ਅਤੇ ਲਓ ਜੀ, ਸਬਜ਼ੀ ਇਹਦੇ ਵਿੱਚ ਪਾ ਦਾਂਗੇ ਆਪਾਂ, ਠੀਕ ਆ ਜੀ। ਅਤੇ ਇਹਨੂੰ ਚੰਗੀ ਤਰ੍ਹਾਂ ਦੇ ਨਾਲ ਕਰਾਂਗੇ ਜੀ ਮਿਕਸ ਪਾ ਕੇ ਸਾਰੇ ਛੋਲੇ ਅਤੇ ਆਲੂ। ਅਤੇ ਇੱਥੇ ਮੈਂ ਜਦੋਂ ਮਤਲਬ ਸਬਜ਼ੀ ਬਣਾਉਂਦੀ ਸੀ, ਮੇਰੀ ਆ ਗਈ ਸੀ ਜੀ ਫਰੈਂਡ ਮੇਰੇ ਕੋਲ, ਠੀਕ ਆ ਜੀ। ਅਤੇ ਬਸ ਅਸੀਂ ਆਪਣਾ ਗੱਲਾਂ ਬਾਤਾਂ ਕਰਨ ਲੱਗ ਗਏ ਸੀ ਜੀ। ਮੈਂ ਇਹਨੂੰ ਪੁੱਛਣ ਲੱਗ ਗਈ, ਕਹਿੰਦੀ ਕੀ ਕੀ ਕਰ ਰਹੀ ਹੈ ਕਿਚਨ 'ਚ? ਮੈਂ ਕਿਹਾ ਮੈਂ ਆਪਣੀ ਤਿਆਰੀ ਕਰ ਰਹੀ ਹਾਂ ਬਸ ਸਬਜ਼ੀ ਸੁਬਜ਼ੀ ਦੀ। ਅਤੇ ਉਹ ਵੀ ਮੈਨੂੰ ਕਹਿਣ ਲੱਗ ਗਈ ਮੈਂ ਸਬਜ਼ੀ ਨੂੰ ਤੜਕਾ ਲਾ ਕੇ ਆਈ ਹਾਂ। ਅਤੇ ਲਓ ਜੀ, ਮੈਂ ਇੱਧਰ ਸਬਜ਼ੀ ਆਪਣੀ ਰੈਡੀ ਕਰ ਦਿੱਤੀ ਅਤੇ ਇਹਦੇ ਵਿੱਚ ਆਪਾਂ ਇੱਕ ਜਾਂ ਦੋ ਗਲਾਸ ਪਾਣੀ ਪਾ ਕੇ ਤੁਸੀਂ ਇਹਨੂੰ ਜਿਹੜੇ ਹੈਗੇ ਆ ਮਤਲਬ ਕਿ ਢੱਕ ਦਾਂਗੇ, ਠੀਕ ਆ ਜੀ, ਆਪਾਂ ਪਾਣੀ ਪਾ ਕੇ। ਅਤੇ ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੀ ਸੀ ਅਤੇ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਆਇਆ ਸੀਗਾ। ਤੁਸੀਂ ਇਸ ਤਰ੍ਹਾਂ ਸਬਜ਼ੀ ਜਿਹੜੀ ਹੈਗੀ ਟਰਾਈ ਕਰ ਸਕਦੇ ਹੋ। ਮੈਂ ਇਸੇ ਤਰ੍ਹਾਂ ਸਬਜ਼ੀ ਬਣਾਉਣੀ ਹੁੰਦੀ ਆ। ਅਤੇ ਆਲੂ ਨਾ ਬਿਲਕੁਲ ਹੀ ਨਹੀਂ ਸੀ ਮਤਲਬ ਦਿਖਦੇ, ਕੋਈ ਕੋਈ ਆਲੂ ਦਿਸਦਾ ਸੀ, ਕਹਿ ਸਕਦੇ ਆਪਾਂ ਤਿੰਨ ਚਾਰ ਆਲੂ ਦਿਸਦੇ ਹੋਣਗੇ ਵੀ ਬਰੀਕ ਬਰੀਕ ਜਿਹੇ, ਬਾਕੀ ਨਹੀਂ ਆਲੂ ਨਹੀਂ ਸੀ ਦਿੰਦੇ ਹੈਗੇ। ਸਬਜ਼ੀ ਨਾ ਇੰਨੀ ਕੁ ਜ਼ਿਆਦਾ ਵਧੀਆ ਬਣੀ ਸੀਗੀ, ਦੱਸ ਨਹੀਂ ਸਕਦੀ ਮੈਂ ਤੁਹਾਨੂੰ। ਸਾਰਿਆਂ ਨੂੰ ਪਸੰਦ ਆਈ ਸਬਜ਼ੀ, ਟੇਸਟੀ ਲੱਗੀ ਹੈ ਨਾ। ਪਾਪਾ ਜੀ ਵੀ ਕਹਿਣ ਲੱਗੇ ਭਾਈ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣੀ ਸੀ। ਲਓ ਜੀ, ਸਬਜ਼ੀ ਨੂੰ ਤੜਕਾ ਲਾ ਆਈ ਹਾਂ ਮੈਂ, ਠੀਕ ਆ ਜੀ। ਅਤੇ ਮਤਲਬ ਕਿਚਨ ਦਾ ਕੰਮ ਸਾਰਾ ਤਕਰੀਬਨ ਨਿਬੜ ਗਿਆ, ਬਸ ਨੂਰ ਰੋਟੀ ਬਣਾਊਗੀ। ਨੂਰ ਕਹਿੰਦੀ ਵੀ ਰੋਟੀ ਮੈਂ ਬਣਾ ਦੂੰਗੀ, ਬਾਕੀ ਸਾਰੇ ਕੰਮ ਤੁਸੀਂ ਕਰ ਦਿਓ। ਅਤੇ ਮੈਂ ਸੇਵੀਆਂ ਬਣਾ ਆਈ ਹਾਂ ਅਤੇ ਸਬਜ਼ੀ ਨੂੰ ਤੜਕਾ ਲਾ ਆਈ ਹਾਂ।
ਗਾਇਸ, ਮੈਂ ਨਹੀਂ ਕਿਹਾ।
ਅਤੇ ਰੋਟੀ ਨੂਰ ਬਣਾਊਗੀ, ਠੀਕ ਹੈ ਜੀ।
ਮੈਂ ਕਿਹਾ ਹੀ ਨਹੀਂ।
ਅਤੇ ਭਾਂਡੇ ਭੁੰਡੇ ਮਾਂਜਤੇ ਸੀ ਨੂਰ ਨੇ, ਵਿੱਚ ਦੀ ਇੱਕ ਦੋ ਵਾਰੀ ਮੈਂ ਵੀ ਨਾਲ ਦੀ ਨਾਲ ਕਰਦੀ ਰਹੀ ਹਾਂ। ਅਤੇ ਤੁਹਾਨੂੰ ਪਤਾ ਹੀ ਜਦੋਂ ਆਪਾਂ ਕਿਚਨ 'ਚ ਨਾ ਸਬਜ਼ੀ ਵਗੈਰਾ ਬਣਾਉਂਦੇ ਹਾਂ ਤਾਂ ਕਾਫੀ ਜਿਹੜੇ ਬਰਤਨ ਹੋ ਜਾਂਦੇ ਨੇ। ਅਤੇ ਬਸ ਫਟਾਫਟ ਆਪਾਂ ਜਿਹੜੇ ਹੈਗੇ ਆ ਸਬਜ਼ੀ ਦੇਖਾਂਗੇ, ਹਜੇ ਸਬਜ਼ੀ ਬਣ ਰਹੀ ਆ, ਨੂਰ ਬਣਾਊਗੀ ਰੋਟੀ, ਫਿਰ ਤੁਹਾਨੂੰ ਮਿਲਦੇ ਆਪਾਂ ਠਹਿਰ ਕੇ, ਫਿਰ ਤੁਹਾਨੂੰ ਦਿਖਾਉਣੀ ਹੈ ਕਿਹੜਾ ਕਿਹੜਾ ਆਪਾਂ ਕੀ ਕੀ ਚੀਜ਼ ਬਣਾਈ ਹੈ, ਠੀਕ ਹੈ ਜੀ। ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ, ਠੀਕ ਹੈ ਜੀ। ਇੱਧਰ ਆਪਣੀਆਂ ਬਣ ਗਈਆਂ ਸੇਵੀਆਂ। ਸੇਵੀਆਂ ਦੇ ਵਿੱਚ ਨਾ ਮੈਂ ਇਕੱਲੇ ਬਦਾਮ ਹੀ ਪਾਏ ਨੇ ਫਰੈਂਡਸ, ਹੋਰ ਕੁਛ ਨਹੀਂ ਪਾਇਆ। ਅਤੇ ਦੇਖੋ, ਪਹਿਲਾਂ ਜਦੋਂ ਮੈਂ ਬਣਾਈਆਂ ਸੀ ਉਦੋਂ ਕਾਫੀ ਜ਼ਿਆਦਾ ਨਾ ਮਤਲਬ ਪਤਲੀਆਂ ਸੀ, ਦੇਖੋ ਸਖਤ ਹੋ ਗਈਆਂ ਇਹ, ਬਸ ਇੰਨੀ ਕੁ ਠੀਕ ਨੇ ਠੀਕ ਆ। ਇੱਕ ਤਾਂ ਬਣਾਈਆਂ ਨੇ ਜੀ ਮਿੱਠੀਆਂ ਸੇਵੀਆਂ, ਠੀਕ ਆ। ਇੱਕ ਹੋਰ ਸੀ ਮੇਰੀ ਰਿੰਗ ਉੱਥੇ, ਆਹ ਮੇਰੀ ਰਿੰਗਾਂ ਦੇਖ ਲਓ, ਇੱਥੇ ਲਾ ਕੇ ਰੱਖੀਆਂ ਹੋਈਆਂ ਨੇ ਸਾਰੀਆਂ।
ਠੀਕ ਆ। ਅਤੇ ਇੱਕ ਆਪਾਂ ਬਣਾਏ ਨੇ ਜੀ ਚਾਵਲ, ਠੀਕ ਆ, ਜੀਰੇ ਵਾਲੇ, ਠੀਕ ਆ, ਵੀ ਬਹੁਤ ਵਧੀਆ ਬਣੇ ਪਏ ਆ। ਮੈਂ ਇੱਕ ਗਲਾਸ ਕੀ ਬਣਾਏ ਆ ਅਤੇ ਥੋੜ੍ਹੇ ਜਿਹੇ ਆਪਾਂ ਪ੍ਰਸ਼ਾਦੇ ਬਣਾ ਲਏ, ਨੂਰ ਨੇ ਬਣਾਏ ਨੇ ਪ੍ਰਸ਼ਾਦੇ, ਠੀਕ ਆ ਜੀ। ਮਤਲਬ ਆਪਣੇ ਵੱਲੋਂ ਆਪਾਂ ਪੂਰੀ ਫੁੱਲ ਤਿਆਰੀ ਕਰਕੇ ਰੱਖ ਦਿੱਤੀ ਹੈ। ਹੁਣ ਜਦੋਂ ਚੰਦ ਆਊਗਾ, ਚੰਦਰਮਾ ਨਿਕਲੂਗਾ, ਫਿਰ ਦੇਖਾਂਗੇ। ਇੱਧਰ ਆਪਣੀ ਬਣ ਗਈ ਹੈ ਸਬਜ਼ੀ, ਚਲੋ ਤੁਹਾਨੂੰ ਲਾਈਟ ਨਾਲ ਦਿਖਾਉਣੀ ਆ। ਦੇਖੋ ਫਰੈਂਡਸ ਸਬਜ਼ੀ, ਠੀਕ ਹੈ ਜੀ। ਜ਼ਿਆਦਾ ਨਾ ਉਹ ਨਹੀਂ ਬਣਾਈ ਹੈਗੀ ਮੈਂ, ਦੇਖੋ, ਠੀਕ ਹੈ ਜੀ। ਅਤੇ ਆਪਣਾ ਹੁਣ ਇੱਕ ਵਾਰੀ ਥਾਲ ਲਵਾ ਦਈਏ ਸਾਰੇ ਸਮਾਨ ਦਾ ਅਤੇ ਪ੍ਰਸ਼ਾਦੇ ਦਾ, ਠੀਕ ਹੈ ਜੀ। ਅਤੇ ਫਿਰ ਕਿਉਂਕਿ ਨਾ ਤਰਨ ਨੂੰ ਭੁੱਖ ਲੱਗੀ ਪਈ ਆ। ਇੱਧਰ ਦੇਖੋ ਕਰੂਏ, ਅਤੇ ਇੱਧਰ ਨਾ ਸਾਡੇ ਗਲੀ 'ਚ ਇੱਕ ਕੁੜੀ ਦਾ ਪਹਿਲਾ ਵਰਤ ਸੀਗਾ ਅਤੇ ਉਹ ਨਾ ਇਹ ਵਾਲਾ ਦੇ ਕੇ ਗਈ, ਜਿਹੜੇ ਕੁੜੀਆਂ ਨੂੰ ਜਿਹੜੇ ਹੈਗੇ ਆ 7 ਕਰੂਏ ਜਾਂ 9 ਕਰੂਏ ਰੱਖਦੇ ਹੁੰਦੇ ਨੇ ਨਾ ਪਹਿਲੀ ਵਾਰ ਹੈ ਨਾ, ਅਤੇ ਉਹ ਦੇ ਕੇ ਗਈ ਆ ਨੂਰ ਨੂੰ ਆਹ ਵਾਲਾ ਕਰੂਆ, ਠੀਕ ਆ। ਆਹ ਆਪਾਂ ਲੈ ਕੇ ਆਉਂਦੇ ਸੀਗੇ ਅਤੇ ਇਹ ਵਾਲਾ ਕਰੂਆ ਮੰਮੀ ਨੂੰ ਦਊਂਗੀ, ਠੀਕ ਆ ਜੀ। ਅਤੇ ਬਸ ਮੈਂ ਫਟਾਫਟ ਲਵਾਉਣੀ ਆ ਥਾਲ, ਅਤੇ ਥਾਲ ਲਵਾ ਕੇ ਨਾ ਤਰਨ ਜੀ ਆਪਾਂ ਥਾਲ ਪਾ ਲਿਆ। ਇੱਧਰ ਆਪਾਂ 5 ਪ੍ਰਸ਼ਾਦੇ ਰੱਖ ਲਏ ਜੀ, ਸੇਵੀਆਂ ਪਾ ਲਈਆਂ, ਸਬਜ਼ੀ ਪਾ ਲਈ ਜੀ, ਚਾਵਲ ਪਾ ਲਏ, ਇੱਧਰ ਆਪਾਂ ਜਲ ਰੱਖ ਲਿਆ। ਅਤੇ ਇਹਨੂੰ ਆਪਾਂ ਢੱਕ ਕੇ ਹੁਣ ਜਿਹੜਾ ਹੈਗਾ ਆਪਾਂ ਬਾਬੇ ਦੇ ਕਮਰੇ 'ਚ ਜਾ ਕੇ, ਠੀਕ ਆ ਜੀ, ਥਾਲ ਲਵਾ ਕੇ ਆਉਂਦੇ ਹਾਂ। ਅਤੇ ਥਾਲ ਬਾਰੇ ਵੀ ਮੈਂ ਤੁਹਾਡੇ ਨਾਲ ਗੱਲ ਕਰ ਲੈਂਦੇ ਹਾਂ ਆਪਾਂ ਥੋੜ੍ਹੀ ਜਿਹੀ। ਥਾਲ ਨਾ ਆਪਾਂ ਨੇ 3 ਟਾਈਮ ਲੱਗਦਾ ਗਾ, ਸਵੇਰੇ ਵੀ ਲੱਗਦਾ ਜੀ ਚਾਹ ਦਾ, ਉਸ ਤੋਂ ਬਾਅਦ ਪ੍ਰਸ਼ਾਦੇ ਦਾ, ਫਿਰ ਦੁਪਹਿਰੇ ਪ੍ਰਸ਼ਾਦੇ ਦਾ, ਫਿਰ 4 ਵਜੇ ਜਿਹੜਾ ਹੈਗਾ ਚਾਹ ਬਣਦੀ ਹੈ ਜਦੋਂ ਹੈ ਨਾ ਸਾਡੇ, ਮਤਲਬ ਫਿਰ ਚਾਹ ਦਾ ਥਾਲ ਲਵਾ ਕੇ ਫਿਰ ਚਾਹ ਪੀਂਦੇ ਹਾਂ ਆਪਾਂ, ਫਿਰ ਸ਼ਾਮ ਦਾ ਪ੍ਰਸ਼ਾਦੇ ਦਾ ਥਾਲ ਲੱਗਦਾ ਵਾ, ਠੀਕ ਹੈ ਜੀ। ਇਸ ਤਰ੍ਹਾਂ, ਠੀਕ ਹੈ ਜੀ, ਆਪਾਂ ਮਤਲਬ ਜੋ ਵੀ ਘਰ ਦੇ ਵਿੱਚ ਆਪਣਾ ਵਾਹਿਗੁਰੂ ਜੀ ਦੀ ਹੈ ਨਾ ਦਾਤ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਜੋ ਵੀ ਕੁਛ ਬਣਦਾ ਗਾ, ਅਤੇ ਉਹਦਾ ਆਪਾਂ ਪਹਿਲਾਂ ਥਾਲ ਲਵਾਉਂਦੇ ਹਾਂ, ਫਿਰ ਹੀ ਆਪਾਂ ਛਕਦੇ ਹਾਂ, ਠੀਕ ਹੈ ਜੀ। ਅਤੇ ਲਓ ਜੀ ਆਪਾਂ ਥਾਲ ਲਵਾ ਕੇ ਆਉਂਦੇ ਹਾਂ।
ਬਾਬੇ ਦੇ ਹੱਕਾਂ ਵਾਲੀ ਉਹ ਨਹਾ ਲਾ, ਨਹਾ ਲਾ, ਤੈਨੂੰ ਮੈਂ ਕੀ ਕਹਿੰਦੀ, ਨਹਾ ਲਾ ਤੂੰ। ਉਹ ਨਾ ਮੂੰਹ ਤਾਂ ਕਰਿਆ ਕਰੋ। ਠੀਕ ਹੈ ਜੀ, ਕੱਢ ਕੇ ਆਇਆ।
ਲਓ ਜੀ, ਇੱਥੇ ਬਾਬਾ ਜੀ ਨੂੰ ਥਾਲ ਲਵਾ ਦਿੱਤਾ, ਅਰਦਾਸ ਬੇਨਤੀ ਕੀਤੀ ਜੀ ਸਰਦਾਰ ਜੀ ਦੀ ਲੰਬੀ ਉਮਰ ਲਈ, ਠੀਕ ਆ ਜੀ, ਘਰ ਦੇ ਸਾਰੇ ਪਰਿਵਾਰ ਲਈ ਤੰਦਰੁਸਤੀ, ਠੀਕ ਆ ਜੀ। ਆਪਾਂ ਠੀਕ ਆ ਜੀ ਬਲੌਗ, ਚਲੋ ਜੀ ਆਪਾਂ ਫਿਰ ਹੈ ਨਾ ਬਲੌਗ the and ਇੱਥੇ ਹੀ ਕਰਦੇ ਹਾਂ ਜੀ। ਨੈਕਸਟ ਬਲੌਗ ਲਈ ਆਪਾਂ ਮਿਲਦੇ ਹਾਂ ਤੁਹਾਨੂੰ, ਠੀਕ ਆ। ਅਗਲਾ ਬਲੌਗ ਜ਼ਰੂਰ ਦੇਖਿਓ ਜੀ ਅਤੇ ਆਪਾਂ ਤੁਹਾਨੂੰ ਜਲਦੀ ਲੈ ਕੇ ਆਵਾਂਗੇ ਜੀ ਅਗਲਾ ਬਲੌਗ, ਕਿਉਂਕਿ ਵੀਡੀਓ ਜਿਹੜੀ ਹੈਗੀ ਹੈ ਕਾਫੀ ਜ਼ਿਆਦਾ ਲੰਬੀ ਹੋ ਗਈ ਜੀ। ਚੈਨਲ 'ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਚਲੋ ਜੀ ਫਿਰ ਚੱਲਦੇ ਹਾਂ, ਠੀਕ ਹੈ ਜੀ, bye bye, thanks for watching my video.